ਅੱਜ ਤਾਂ ਮਸਾਂ ਬਚੇ ਆਂਗੇ। ਹੋਰ ਭੈਣ ਚੋਦ ਅੱਜ ਤਾਂ ਕੰਮ ਖਰਾਬ ਹੋ ਗਿਆ ਸੀ।
ਬਸ ਐਂ ਕਰੋ, ਮੈਨੂੰ ਉਤਾਰ ਦੋ ਹੁਣ ਤੁਸੀਂ।
ਹੁਣ ਤੂੰ ਘਰੇ ਵਗ ਜਾਏਗੀ ਕਿ ਛੱਡ ਕੇ ਆਵਾਂ?
ਘਰੇ ਤਾਂ ਮੈਂ ਵਗ ਜੂੰਗੀ। ਨਹੀਂ, ਮੇਰੀ ਗੱਲ ਸੁਣੋ ਨਾਲੇ।
ਹਾਂ।
ਮੈਨੂੰ ਤਾਂ ਨਾ ਡਰ ਬਹੁਤ ਲੱਗੀ ਜਾਂਦਾ ਗਾ। ਤੇ ਕਿਤੇ ਗੱਡੀ ਤਾਂ ਨਹੀਂ ਉਹਨਾਂ ਨੇ ਕਿਤੇ ਰੱਖ ਰੁੱਖ ਲੈਣਾ? ਕਾਗਜ਼ ਤਾਂ ਪੂਰੇ ਸੀਗੇ ਗੱਡੀ ਦੇ?
ਕਾਗਜ਼ ਪੂਰੇ ਨੇ ਗੱਡੀ ਦੇ। ਆਪਣੀ ਭੈਣ ਦਾ ਸਰਕਾਰੀ ਮੁਲਾਜ਼ਮ ਲੱਗਿਆ ਆਪਾਂ, ਡਰਦੀ ਕਾਹਤੋਂ ਤੂੰ ਯਾਰ?
ਸਹੁੰ ਲੱਗੇ ਮੈਂ ਤਾਂ ਇੰਨਾ ਡਰ ਗਈ ਸੀ।
ਤੂੰ ਟੈਨਸ਼ਨ ਲਈ ਜਾਨੀ ਆ।
ਤੇ ਫੇਰ ਵੀ ਟੈਨਸ਼ਨ ਤਾਂ ਹੁੰਦੀ ਹੈਗੀ, ਉਹੀ ਗੱਲ। ਮੇਰਾ ਤਾਂ ਦਿਮਾਗ ਹੱਲਣ ਵਾਲਾ ਹੋ ਗਿਆ। ਇੰਨਾ ਸ਼ੁਕਰ ਕਰ ਮੋਟਰਸਾਈਕਲ ਮਿਲ ਗਿਆ, ਘਰੇ ਉੱਪੜ ਗਏ। ਕਿਤੇ ਗੱਡੀ ਦੇ ਨਾਲ ਨਾਲ ਆਪਾਂ ਨੂੰ ਵੀ ਨਾ ਥਾਣੇ 'ਚ ਹੀ ਜਾਣਾ ਪੈ ਜਾਂਦਾ।
ਐਂ ਕਿਵੇਂ ਜਾਣਾ ਪੈਂਦਾ? ਤੈਨੂੰ ਨੀ ਜਾਣ ਦਿੰਦਾ ਸੀ ਮੈਂ, ਭਾਵੇਂ ਵਗ ਜਾਂਦਾ।
ਉਹ ਤਾਂ ਮੈਨੂੰ ਗੱਲ ਪਤਾ ਹੈਗੀ, ਚੱਲ ਤੁਸੀਂ ਮੇਰੇ ਨਾਲ ਹੋਵੋਗੇ ਫਿਰ ਮੈਨੂੰ ਕਾਹਦੀ ਟੈਨਸ਼ਨ ਆ ਗਈ। ਐਂ ਨਾ ਮਾੜੇ ਜਿਹੇ ਪਿੱਛੇ ਬਦਨਾਮੀ ਬਾਹਲੀ ਹੋ ਜਾਂਦੀ ਨਜਾਇਜ਼।
ਉਹ ਕੋਈ ਕਿਉਂ ਦੱਸਦੀ, ਘਰੇ ਲੈ ਆਉਂਦਾ ਮੈਂ ਤੈਨੂੰ।
ਚੱਲ ਤੁਸੀਂ ਐਂ ਕਰੋ ਹੁਣ ਨਾ, ਆਪਦਾ ਚੁੱਪ ਕਰਕੇ ਉੱਥੋਂ ਗੱਡੀ ਛੁਡਾ ਕੇ ਤੇ ਡਿਊਟੀ ਤੇ ਵਗ ਜਾਇਆ ਕਰੋ ਤੇ ਇੱਧਰ ਨਾ ਸਾਡੇ ਘਰ ਕੰਨੀ ਆਇਓ।
ਮੇਰਾ ਨੀ ਜੀ ਲੱਗਦਾ ਤੈਥੋਂ ਬਿਨਾਂ।
ਲੈ ਦੇਖ ਲੈ, ਮੈਂ ਜੀ ਨਹੀਂ ਲੱਗਦਾ ਹੈਗਾ।
ਲੈ।
ਜੇ ਕਿਸੇ ਨੂੰ ਪਤਾ ਲੱਗ ਗਿਆ, ਐਂ ਨੀ ਪਤਾ ਲੈਣੇ ਦੇ ਦੇਣੇ ਪੈ ਜਾਣਗੇ, ਨਾਲੇ ਤੁਹਾਡੇ ਘਰੇ ਪਤਾ ਲੱਗ ਜਾਣਾ, ਨਾਲੇ ਜੇ ਮੈਨੂੰ ਪਤਾ ਇੱਧਰ ਪਤਾ ਲੱਗ ਗਿਆ ਸਾਡੇ ਘਰੇ, ਮੇਰੇ ਤਾਂ ਪਿਓ ਨੇ ਮਾਰ ਹੀ ਦੇਣਾ ਮੈਨੂੰ।
ਲੱਗਦਾ ਨੀ ਜਦੋਂ। ਫੇਰ ਕੀ ਹੁੰਦਾ, ਆਪ ਵਿਆਹ ਕਰਾ ਲਾਂਗੇ ਮਿੱਠਿਆ।
ਵਿਆਹ ਕੀ, ਅੱਜ ਤਾਂ ਮੈਨੇ ਤਿਆਰ ਬਿਆਰ ਹੋ ਕੇ ਗਈ ਸੀ, ਅਗਲਿਆਂ ਨੇ ਤਾਂ ਹੀ ਕਹਿਤਾ ਹੋਣਾ ਵੀ ਇਹਦੀ ਘਰ ਵਾਲੀ ਹੋਈ ਹੈ।
ਹੋਰ ਘਰ ਵਾਲੀ ਤਾਂ ਹੈਗੀ ਆ, ਹੋਰ ਕੀ ਕਰਨੀ ਆ।
ਓਹੋ, ਉਹ ਤਾਂ ਹੁਣ ਆਪਣੇ ਦੋਵਾਂ ਦੇ ਮਨ 'ਚ ਨਹੀਂ ਹੈਗਾ, ਤੁਹਾਨੂੰ ਲੱਗਦਾ ਮੈਂ ਘਰ ਵਾਲੀ ਆਂ।
ਹੂੰ।
ਲੋਕਾਂ ਭਾਵੇਂ ਤਾਂ ਉਹੀ ਗੱਲ ਮਸ਼ੂਕ ਹੀ ਹੈਗੀ ਤੇਰੀ, ਘਰ ਵਾਲੀ ਥੋੜੀ ਹੈਗੀ।
ਮਸ਼ੂਕ ਘਰ ਵਾਲੀ ਹੁੰਦੀ ਆ ਕਮਲੀਏ।
ਘਰ ਵਾਲੀ ਤਾਂ ਹੁੰਦੀ ਹੈਗੀ, ਲੋਕਾਂ ਭਾਵੇਂ ਹੁਣ ਫੇਰ ਹੀ ਆ ਨਾ।
ਉਹ ਘਰ ਵਾਲੀ ਨੂੰ ਤਾਂ ਮੇਰੀ ਗੱਲ ਸੁਣ, ਘਰ ਵਾਲੀ ਨੂੰ ਤਾਂ ਮਸ਼ੂਕ ਪਿਆਰੀ ਹੁੰਦੀ ਆ।
ਪਿਆਰੀ ਤਾਂ ਹੁੰਦੀ ਆ, ਪਰ ਜੱਗ ਨੀ ਨਾ ਪਿਆਰੀ ਕਹਿੰਦਾ, ਜੱਗ ਤਾਂ ਦਰ ਫੁੱਟੇ ਮੂੰਹ ਹੀ ਕਹੂਗਾ ਆਪਾਂ ਨੂੰ।
ਹੈਂ?
ਚੱਲ ਤੁਸੀਂ ਐਂ ਕਰੋ ਹੁਣ, ਫੋਨ ਫਾਨ ਨਾ ਲਾਇਓ, ਤੁਸੀਂ ਜਾਓ ਹੁਣ।
ਹਾਂ। ਮੇਰਾ ਜੀ ਨਹੀਂ ਲੱਗਦਾ, ਫੋਨ ਤਾਂ ਮੈਂ ਲਾਉਂਗਾ, ਮੇਰਾ ਫੋਨ ਚੱਕ ਲਈ।
ਦੇਖਿਓ, ਐਂ ਨਾ ਕਰਿਆ ਕਰੋ, ਐਂ ਨੀ ਪਤਾ ਹੈਗਾ ਘਰੇ
ਉਹ ਫਿਰ ਫੋਨ ਤੇ ਕਿਹੜਾ ਪਤਾ ਲੱਗਦਾ ਕਿਸੇ ਨੂੰ ਕੋਈ ਗੱਲ ਹੋਈ ਆ, ਕਿਸੇ ਨੂੰ ਕੀ ਮੈਂ ਦੱਸੂਗਾ ਵੀ ਆਪਣੀ ਕੋਈ ਗੱਲਬਾਤ ਹੋਈ ਆ ਬਾਹਰ।
ਚੱਲ ਕੋਈ ਗੱਲ ਨੀ, ਮੈਂ ਆਪੇ ਫੋਨ ਲਾ ਲੂੰ ਜਦੋਂ ਮੇਰਾ ਟਾਈਮ ਲੱਗਿਆ, ਤੇ ਨਾਲੇ ਤੁਸੀਂ ਮੈਨੂੰ ਉਧਰੋਂ ਗੱਡੀ ਜਦੋਂ ਛੁੱਟਣੀ ਮੈਨੂੰ ਦੱਸ ਦਿਓ।
ਹੈਂ? ਤੜਕੇ ਤੜਕੇ 4 ਵਜੇ ਆ, ਤੜਕੇ ਤਾਂ 4 ਕੁ ਵਜੇ ਲਾ ਲਈ।
ਚੱਲ ਚੱਲ ਮੇਰੀ ਗੱਲ ਸੁਣੋ, ਨਾਲੇ ਮੋਟਰਸਾਈਕਲ ਨਾ ਇੱਧਰ ਦੀ ਘੁਮਾ ਕੇ ਲੈ ਜਾਓ ਉੱਪਰ ਤੇ, ਇੱਧਰ ਬਾਈਕ ਨਾ ਲੈ ਕੇ ਆਇਓ।
ਹੂੰ। ਅੱਛਾ।
ਐਂ ਆ ਨਾ, ਕਈ ਵਾਰੀ ਜੇ ਕਿਸੇ ਨੇ ਦੇਖ ਲਿਆ, ਲੱਗੂ ਇਹਦੇ ਮਗਰ ਜਨਾਨੀ ਬੈਠੀ ਜਾਂਦੀ ਸੀ, ਮੁੜ ਕੇ ਐਂ ਨੀ ਪਤਾ ਹੁੰਦਾ ਕੀ ਗੱਲ ਬਣਾ ਦੇਣ।
ਹੂੰ। ਹੁਣ ਤਾਂ ਮੇਰਾ ਜੀ ਨੀ ਲੱਗਦਾ ਫਿਰ ਹੁਣ ਮਿੱਠੇ ਮੈਂ ਕੀ ਕਰਾਂ ਤੇਰੇ ਬਿਨਾਂ।
ਓਹੋ, ਜੀ ਤਾਂ ਲਾਉਣਾ ਹੀ ਪੈਣਾ ਗਾ।
ਹੂੰ।
ਨਾ ਹਮੇਸ਼ਾ ਹੀ ਰੱਖ ਲਾਂ ਤੁਹਾਨੂੰ ਘਰੇ ਫਿਰ ਮੈਂ?
ਨੀਂਦ ਨਹੀਂ ਆਉਂਦੀ ਮੈਨੂੰ ਤਾਂ ਰਾਤ ਨੂੰ।
ਨੀਂਦ ਕਿਉਂ ਨਹੀਂ ਆਉਂਦੀ ਹੈਗੀ? ਫੋਨ 'ਚ ਤਸਵੀਰਾਂ ਕਾਹਦੇ ਵਾਸਤੇ?
ਆਹ ਇਹਨਾਂ ਦਾ ਚਿਹਰਾ ਹੀ ਦਿਸੀ ਜਾਂਦਾ ਰਹਿੰਦਾ ਤੇਰਾ।
ਅੱਖਾਂ ਮੀਚ ਕੇ ਬਸ ਯਾਦ ਕਰਕੇ ਸੌਂ ਜਿਆ ਕਰ।
ਯਾਦ ਕਰਕੇ।
ਮੈਂ ਹੀ ਸੌਂਦੀ
ਆਏ ਮੈਂ ਤਾਂ ਹੱਥ ਵੀ ਕਈ ਵਾਰੀ ਫੜਦਾ ਨਾ ਸੁੱਤੀ ਪਈ ਦਾ।
ਸੁੱਤੀ ਪਈ?
ਹੋਰ।
ਉਹ ਤਾਂ ਫਿਰ ਘਰ ਵਾਲੀ ਕੋਲੇ ਪਈ ਹੁੰਦੀ ਹੈ ਨਾ, ਉਹਦਾ ਹੱਥ ਫੜ ਲੈਣਾ।
ਉਹਦਾ ਨਹੀਂ ਫੜਦਾ ਮੈਂ।
ਅੱਛਾ।
ਉਹ ਤਾਂ ਡਰ ਲੱਗਦਾ ਹੱਥ ਫੜਨ ਤੋਂ।
ਇੰਨਾ ਵੀ ਨਾ ਦੂਰ ਹੋ, ਘਰ ਵਾਲੀ ਤਾਂ ਉਹੀ ਰਹੂਗੀ ਤੁਹਾਡੇ।
ਹੂੰ। ਨਾ ਨਾ, ਮੈਂ ਨਹੀਂ ਬਣਾਉਂਦਾ ਉਹਨੂੰ, ਮੈਂ ਤਾਂ ਤੈਨੂੰ ਰੱਖੂੰਗਾ।
ਅੱਛਾ ਅੱਛਾ, ਕੋਈ ਗੱਲ ਨਹੀਂ।
ਹਾਂ, ਜੇ ਤੈਨੂੰ ਕਹਿ ਤਾ ਬਸ ਕਹਿ ਤਾ।
ਚੱਲ ਕੋਈ ਨੀ, ਦੇਖਦੀ ਆਂਗੀ ਕਿੰਨਾ ਕੁ ਚੱਕਰ ਹੈ, ਟਾਈਮ ਪਾਸ ਕਰੇਗਾ ਮੇਰੇ ਨਾਲ।
ਕਹਿ ਤਾ ਬਸ ਤੈਨੂੰ। ਮੈਂ ਤਾਂ ਹੀ ਕਰ ਲੂੰ ਟਾਈਮ ਪਾਸ, ਘਰ ਵਾਲੀ ਤੋਂ ਡਰ ਲੱਗਦਾ ਗਾ ਲਵੇ ਪਈ ਤੋਂ।
ਨਹੀਂ ਫਿਰ ਮੇਰੀ ਗੱਲ ਸੁਣੋ, ਫਿਰ ਆਪਦੇ ਬਾਪੂ ਨਾਲ ਦੂਜੇ ਵਿਆਹ ਦੀ ਗੱਲ ਕਰ ਲਓਗੇ?
ਹੂੰ।
ਮੈਂ ਤਾਂ ਵਿਆਹ ਹੋਰ ਕਰਵਾ ਰਹੀ।
ਮੈਂ ਤਾਂ ਕਹਿ ਤਾ ਬਾਪੂ ਨੂੰ ਵੀ ਮੈਂ ਤਾਂ ਹੋਰ ਵਿਆਹ ਕਰਾਉਂਗਾ।
ਹੁਣ ਤਾਂ ਐਲਾਨ ਵੀ ਹੈਗਾ ਗਾ ਸਰਕਾਰ ਦਾ, ਹੁਣ ਤਾਂ ਕੋਈ ਰੋਕ ਹੀ ਨਹੀਂ ਸਕਦਾ ਹੈਗਾ।
ਹੋਰ ਆਪਾਂ ਤਾਂ ਚੰਡੀਗੜ੍ਹ ਰਹਿਣ ਲੱਗ ਜਾਂਗੇ, ਕੋਠੀ ਲੈ ਲਾਂਗੇ ਉੱਥੇ, ਉੱਥੇ ਲਵਾਂਗੇ ਨਜ਼ਾਰੇ।
ਹੋਰ ਕੀ, ਤੇਰੇ ਭਾ ਤੇ ਹੁਣ ਮੈਂ ਸੌਕਣ ਨਾਲ ਰਹੂੰਗੀ? ਐ ਨੀ ਮੈਂ ਰਹਿੰਦੀ ਰੁੰਦੀ ਕਿਸੇ ਨਾਲ, ਆਪਾਂ ਤਾਂ ਦੋਵੇਂ ਇਕੱਲੇ ਰਵਾਂਗੇ।
ਉਹ ਅੱਧੀ ਉਹਨੂੰ ਦੇ ਦਿਆਂਗੇ ਭਾਵੇਂ 10 ਕਿੱਲੇ 12 ਕਿੱਲੇ ਆਉਂਦੇ, ਅਸੀਂ ਇਹਨੂੰ ਦੇ ਦਾਂਗੇ, ਅਸੀਂ ਆਪਾਂ ਲੈ ਲਾਂਗੇ, ਚੱਲ ਕਰਾਂਗੇ ਕਰ ਇਸ।
ਆਏਂ ਆ ਨਾ, ਕੱਲ ਨੂੰ ਕੋਈ ਗੱਲ ਹੋ ਗਈ, ਮੁਲਾਜ਼ਮ ਬੰਦਾ ਗਾ ਤੂੰ, ਮੁੜ ਕੇ ਤੇਰੀ ਨੌਕਰੀ ਤੇ ਅਸਰ ਪੈ ਜਾਣਾ ਗਾ। ਜਾਂ ਤਾਂ ਪਹਿਲਾਂ ਇਹਨੂੰ ਤਲਾਕ ਦੇਣਾ ਪਊਗਾ, ਫੇਰ ਮੇਰੇ ਨਾਲ ਵਿਆਹ ਹੋ ਸਕਦਾ।
ਤਲਾਕ ਦੇ ਦਾਂਗੇ ਆਪਾਂ ਇਹਨੂੰ ਪਹਿਲਾਂ।
ਉਹ ਵੀ ਘਰੇ ਕੋਈ ਗੱਲਬਾਤ ਹੋਊਗੀ।
ਘਰੇ ਗੱਲਬਾਤ ਕਰਕੇ ਹੀ ਦੇਵਾਂਗੇ ਤਲਾਕ ਇਹਨੂੰ।
ਨਹੀਂ, ਕੋਈ ਤਾਂ ਰੀਜ਼ਨ ਹੋਊਗਾ ਹੀ ਅਗਲਾ।
ਉਹ ਮੈਂ ਜਦੋਂ ਕਹੀ ਜਾਂਦਾ, ਮੈਂ ਆਪਦੇ ਪਿਓ ਨੂੰ ਕਹਿਤਾ, ਮੈਂ ਆਪਦੇ ਮਾਮੇ ਨੂੰ ਕਹਿਤਾ, ਮੇਰੀ ਭੂਆ ਨੂੰ ਕਹਿਤਾ ਵੀ ਮੇਰੀ ਭਈ ਇਹਦੇ ਨਾਲ ਨਹੀਂ ਜੋੜੀ ਜਾਂਦੀ।
ਬਸ ਨਾ ਥੋੜੀ ਜਿਹੀ ਦੂਰੀ ਬਣਾ ਕੇ ਰੱਖਿਆ ਕਰੋ, ਕੋਈ ਬੱਚੇ ਬੁੱਚੇ ਦਾ ਨਾ ਹੋਰ ਪੰਗਾ ਖੜਾ ਕਰ।
ਬੱਚਾ ਬੁੱਚਾ ਕਿੱਥੇ ਬੱਚਾ ਹੀ ਹੁੰਦਾ।
ਬਸ ਤੂੰ ਐਂ ਕਹਿ ਕੇ ਬਹਾਨੇ ਨਾਲ ਆਪਦਾ ਖਹਿੜਾ ਛੁਡਾ ਲਈ।
ਬੱਚਾ ਦਾ ਹੁਣ ਮੈਂ ਜੇ ਬੱਚਾ ਹੁੰਦਾ, ਬੱਚਾ ਹੁੰਦਾ ਅੱਜ ਨੂੰ ਕਰਨਾ ਹੁੰਦਾ, ਮੈਂ ਕਰ ਨਾ ਦਿੰਦਾ ਬੱਚਾ।
ਕੋਈ ਸਿਆਣ ਵੀ ਨਾ ਲਵੇ। ਬਸ ਫਿਰ ਤੂੰ ਉਹੀ ਰੀਜ਼ਨ ਬਣੂਗਾ ਤੇਰਾ, ਤੇਰਾ ਤਲਾਕ ਦੀ ਵਜ੍ਹਾ ਵੀ
ਉਹਨੂੰ ਪਤਾ ਹੀ ਨਹੀਂ ਬੌਲੀ ਨੂੰ ਕਾਹੇ ਦਾ, ਉਹ ਗੋਲੀਆਂ ਜਿਹੀਆਂ ਲਿਆ ਦੇ ਰੱਖੀਆਂ ਨੇ, ਮੈਂ ਲਿਆ ਕੇ ਉਹ ਦੇ ਦੇਣਾ ਮੈਂ। ਉਹ ਮੈਂ ਹਾਂ, ਉਹ ਕਹਿੰਦੀ ਆ ਇਹ ਕਾਹਦੀਆਂ ਨੇ, ਮੈਂ ਕਹਿੰਦਾ ਤਾਕਤ ਦੀਆਂ ਨੇ ਤਾਂ ਉਹੀ ਖਾ ਲੈਂਦੀ ਆ ਚੱਕ ਕੇ।
ਚੱਲ ਵਧੀਆ, ਕੋਈ ਗੱਲ ਨਹੀਂ, ਰੋਕ ਲਾਈ ਰੱਖ ਜਿੰਨਾ ਉਸ ਤੋਂ ਬਾਅਦ ਬਸ ਤੂੰ ਹਾਂ ਹੀ ਕਹਿ ਦੀਂ ਕਿ ਇਹ ਤਾਂ ਜਵਾਕ ਨਹੀਂ ਹੁੰਦਾ, ਮੈਂ ਤਾਂ ਰੱਖਦਾ ਨਹੀਂ, ਮੈਂ ਤਾਂ ਤਲਾਕ ਦੂੰਗੀ।
ਰੋਕ ਲਾ ਰੱਖੀ ਆ। ਮੈਂ ਰਿਪੋਰਟਾਂ ਕਰਾ ਲਿਆਉਂਗਾ, ਡਾਕਟਰ ਨਾਲ ਬਣਦੀ ਆ ਮੇਰੀ।
ਬਸ ਡਾਕਟਰ ਕੋਲ ਨਾ ਲੈ ਕੇ ਜਾਈਂ, ਫਿਰ ਤਾਂ ਉਦੋਂ ਹੀ ਪੰਗਾ ਪੈ ਜਾਣਾ ਗਾ।
ਕਿਵੇਂ?
ਡਾਕਟਰ ਨੇ ਤਾਂ ਦੱਸ ਦੇਣਾ ਵੀ ਇਹ ਦਵਾਈ ਗਲਤ ਲਈ ਜਾਂਦੀ ਆ।
ਕਾਹਨੂੰ, ਡਾਕਟਰ ਨੇ ਮੈਨੂੰ, ਡਾਕਟਰ ਨਾਲ ਗੱਲ ਕਰੀ ਸੀ, ਡਾਕਟਰ ਕਹਿੰਦਾ ਮੈਂ ਰਿਪੋਰਟਾਂ ਜਿਹੀਆਂ ਕਰ ਦੂੰ ਵੀ ਇਹਦੇ ਬੱਚੇ ਨਹੀਂ ਹੁੰਦਾ।
ਉਹ ਤਾਂ ਤੁਹਾਨੂੰ ਰਿਪੋਰਟਾਂ ਖਰੀਦਣੀਆਂ ਪੈਣਗੀਆਂ।
ਹਾਂ, ਫਿਰ ਖਰੀਦ ਲਾਂਗੇ ਆਪਾਂ। ਇਹਨੂੰ ਨਹੀਂ ਲਿਆਂਦਾ ਮੈਂ ਖਰੀਦ, ਨਾਂ ਤਾਂ ਇਹਦਾ ਪਊ ਉੱਤੇ।
ਚੱਲ ਜਿੱਦੇ ਜਾਣਾ ਹੋਇਆ ਡਾਕਟਰ ਕੋਲ, ਮੈਨੂੰ ਨਾਲ ਲੈ ਕੇ ਚੱਲੀਂ।
ਨਾਲ ਲੈ ਕੇ ਚੱਲੂ ਤੈਨੂੰ।
ਆਪਾਂ ਗੱਲ ਕਰਕੇ ਚੱਲ।
ਤੇਰੇ ਨਾਲ ਤਾਂ ਬਣਦੀ ਐ ਤਾਂ ਆਪਦੀ ਤੁਹਾਡੀ ਦੋਨਾਂ ਦੀ।
ਉਵੇਂ ਤਾਂ ਬਣਦੀ ਹੈਗੀ, ਉਵੇਂ ਤਾਂ ਮੈਂ ਘਰੇ ਵੀ ਜਾਂ ਆਪ ਵਗ ਵੁਗ ਜਾਂਦੀ ਆ, ਫੇਰ ਵੀ ਐਂ ਤਾਂ ਔਖਾ ਹੀ ਹੈਗਾ ਜੇ ਉਹਨੂੰ ਐਂ ਪਤਾ
ਘਰੇ ਤੇਰਾ ਐਂ, ਘਰੇ ਜਦੋਂ ਜਾਂਦੀ ਐ ਜੀ ਨਹੀਂ ਕਰਦਾ ਵੀ ਮੈਂ ਇੱਥੇ ਰਹਿ ਜਾਂ?
ਜੀ ਤਾਂ ਬਥੇਰਾ ਕਰਦਾ ਹੈਗਾ, ਫਿਰ ਹੁਣ ਕਰਾਂ ਕੀ, ਬਾਂਹ ਨਹੀਂ ਚੱਲਦੀ ਮੇਰੀ ਕੋਈ।
ਤੇ ਬਾਂਹ ਨਹੀਂ ਪਾਇਆ ਕਰ ਕੇ ਬੈੱਡਾਂ ਤੇ ਜਾ ਕੇ ਚੌੜੀ ਹੋ ਕੇ।
ਤੂੰ ਬੈੱਡਾਂ ਤੇ ਮੈਂ ਕਿਉਂ ਪਾਵਾਂ, ਮੈਂ ਦੱਸੀ ਤੇ ਜਾਂਦੀ ਵੀ ਸੌਕਣ ਦੇ ਬੈੱਡਾਂ ਤੇ ਨਹੀਂ ਮੈਂ ਪੈਣਾ, ਪੈਣਾ ਤਾਂ ਮੈਂ ਆਪਦੇ ਬੈੱਡਾਂ ਤੇ ਹੀ ਹੈ।
ਅੱਡ ਲਿਆਵਾਂਗੇ ਆਪਾਂ ਫਿਰ ਨਵੇਂ, ਪੋਲੇ ਪੋਲੇ ਲਿਆਵਾਂਗੇ।
ਕੋਈ ਆ ਨਾ ਜਾਵੇ।
ਵੱਡੇ ਵੱਡੇ ਗੱਦਿਆਂ ਵਾਲੇ।
ਚੰਗਾ, ਹਾਂ, ਤੇ ਲੰਘ ਜਾਓ ਤੁਸੀਂ।
ਮੈਂ ਤਾਂ ਕਹਿਣਾ ਐਂ ਬਾਗੀ ਚੱਲ ਜਾਂ ਦੁਬਾਰੇ।
ਚੱਲ ਠੀਕ ਹੈ, ਚੰਗਾ, ਬਾਏ।
ਬਾਏ।
ਕਮਾਲ ਦੀ ਗੱਲ ਹੋ ਗਈ ਯਾਰ, ਲੈ ਉਹਨੇ ਫੋਨ ਕਰਕੇ ਮੈਨੂੰ ਕਿਵੇਂ ਦੱਸਤਾ ਫਿਰ? ਕੈਲਾ ਗਿਆ ਕਿੱਥੇ ਹੋਇਆ? ਸੀਰੀ ਨੂੰ ਕਿਹਾ ਸੀਗਾ ਪਾਣੀ ਲਾ ਦੀਂ ਕੱਲ, ਫਿਰ ਗਿਆ ਨਹੀਂ ਖੇਤ, ਹੈਂ? ਕਮਾਲ ਦੀ ਗੱਲ ਹੋ ਗਈ। ਇਹ ਤਾਂ ਨਹੀਂ ਆਉਂਦਾ ਭੇਤ ਕੋਈ, ਚੱਕਰ ਕੀ ਪੈ ਗਿਆ? ਫਿਰ ਮੈਨੂੰ ਦੱਸਦਾ ਯਾਰ, ਫੋਨ ਕਰਕੇ ਬੰਦਾ ਦੱਸ ਦੇ ਵੀ ਭਾਈ ਮੈਥੋਂ ਖੇਤ ਨਹੀਂ ਜਾਇਆ ਜਾਂਦਾ, ਹੈਂ? ਘਰੇ ਦੇਖਦਾ ਚੱਲ, ਘਰੇ ਵੀ ਨਹੀਂ ਦੀਂਹਦਾ ਹੈਗਾ ਸੱਜਰਾ, ਹੈਂ?
ਓਏ ਆ ਗਿਆ ਲੰਡਿਆ ਓਏ?
ਓ।
ਆ ਗਿਆ, ਰਿਸ਼ਤੇਦਾਰੀ ਚ ਗਿਆ ਸੀ।
ਓਏ ਹੋਰ ਆ ਗਿਆ, ਆ ਗਿਆ।
ਬੜੀ ਹੁਰੂ ਹੋਇਆ ਫਿਰਦਾ
ਕਿਉਂ? ਸਤਿ ਸ੍ਰੀ ਅਕਾਲ ਤਾਂ ਠੀਕ ਹੈ ਭਾਈ, ਤੇ ਉਹ ਕਿੱਥੇ ਆਪਣਾ ਸੀਰੀ?
ਸੀਰੀ ਤਾਂ ਬਾਪੂ ਜੀ ਖੇਤ ਗਿਆ।
ਹੈਂ?
ਖੇਤ ਵਗ ਗਿਆ, ਉਹ ਤਾਂ ਤੜਕੇ ਦਾ ਆਇਆ ਹੀ ਨਹੀਂ।
ਆਇਆ ਕਾਹਤੋਂ ਨਹੀਂ ਹੈਗਾ? ਕੱਲ ਤਾਂ ਮੈਂ ਕਹਿ ਕੇ ਗਿਆ ਸੀਗਾ ਵੀ ਭਾਈ ਖੇਤ ਵਗ ਜੀਂ, ਖੇਤ ਕੱਲ ਤਾਂ ਗਿਆ ਨਹੀਂ, ਮੈਨੂੰ ਤਾਂ ਫੋਨ ਕਰਕੇ ਦੱਸਿਆ ਗਿਆ ਦੀਨੇ ਨੇ।
ਨਹੀਂ ਬਾਪੂ, ਉਹ ਆਇਆ, ਕੱਲ ਵਗ ਗਿਆ ਸੀ ਖੇਤ, ਉਹ ਮੁੜ ਕੇ।
ਕੱਲ ਕਿੱਥੇ ਗਿਆ? ਅਗਲਾ ਪਾਣੀ ਨਹੀਂ ਕੱਢ ਕੇ ਆਇਆ, ਉਹਨੂੰ ਆਖਿਆ ਸੀ ਝੋਨੇ ਚੋਂ ਥੋੜਾ ਜਿਹਾ ਪਾਣੀ ਕੱਢ ਦੀਂ, ਮੀਂਹ ਜ਼ਿਆਦੇ ਪੈ ਗਿਆ ਹੈ, ਸਪਰੇਅ ਕਰਨੀ ਹੈਗੀ।
ਕਿਹਨੇ ਫੋਨ ਕਰਕੇ ਕਿਹਾ ਪਾਣੀ ਕੱਢਿਆ ਨੀ?
ਦੀਨੇ ਨੇ।
ਅੱਛਾ।
ਗਵਾਂਢੀ ਨੇ।
ਫਿਰ ਉਹ ਮੈਨੂੰ ਲੱਗਦਾ ਘਰੇ ਘੁਰੇ ਨਾ ਵਗ ਗਿਆ ਹੋਵੇ ਆਪਦੇ।
ਹੱਦ ਹੋ ਗਈ ਲੈ।
ਹੈਂ, ਉਹ ਤਾਂ ਨਹੀਂ ਦੇਖਿਆ ਹੈਗਾ, ਤਾਂ ਪਤਾ ਹੈ ਨਹੀਂਗਾ ਤੈਨੂੰ ਬਸ ਕੀ ਹੈ।
ਉਹਨੂੰ ਉਹ ਮੈਂ ਨਹੀਂ ਦੇਖਿਆ ਉਹ। ਨਾ ਓਏ, ਉਹ ਯਾਰ ਕਿਹੜਾ ਕੰਮ ਵਾਲਾ, ਤੁਸੀਂ ਵੀ ਪੰਗਾ ਲੈ ਲਿਆ, 1.5 ਲੱਖ ਰੁਪਏ ਦਿੱਤਾ ਉਹਨੂੰ ਤੁਸੀਂ।
ਓਏ ਯਾਰ ਦੇਣਾ ਪੈਂਦਾ, ਹੁਣ ਕੀ ਕਰੀਏ, ਲੈ ਜਾਂਦਾ। ਕਹਿੰਦਾ ਘਰੇ ਨਹੀਂ ਕੋਈ ਸਰਦਾ, ਘਰੇ ਪ੍ਰੋਬਲਮ ਹੁੰਦੀ ਐ।
ਉਹ ਸਰਦਾ ਤਾਂ ਨਹੀਂ, ਫਿਰ ਕੋਈ ਚੱਜ ਦਾ ਲੈ ਲੈਂਦੇ ਠੇਕੜਾ ਨੂੰ, ਤੂੰ ਉਹਨੂੰ ਰਲਾ ਲੈਂਦੇ ਬਾਗੇ ਨੂੰ।
ਕਿਹਨੂੰ? ਓਏ ਯਾਰ ਮੈਂ ਕਿਹਾ ਚੱਲ ਵਧੀਆ ਕੰਮ ਕਰਦਾਗਾ, ਹੁਣ ਕੀ ਪਤਾ ਫਿਰ ਐ ਠਿੱਠ ਕਰੂਗਾ ਮੈਨੂੰ।
ਉਹ ਵਧੀਆ ਸੀ। ਉਹ ਇਹ ਤਾਂ ਸ਼ੌਕੀਨ ਹੈ, ਇਹ ਕਿਹੜੇ ਕੰਮ ਵਾਲਾ ਹੈਗਾ।
ਚੱਲ ਕੋਈ ਨਾ।
ਚੱਲ ਦੇ ਜਾ ਕੇ ਆਉਣਾ, ਮੈਂ ਖੇਤ ਵੀ ਜਾ ਕੇ ਆਉਂਗਾ ਭਾਈ।
ਕੱਲ ਸਾਨੂੰ ਦੇਖ ਲੈਣਾ ਸੀ ਨਾ, ਮੈਨੂੰ ਤੇ ਕੈਲੇ ਨੂੰ ਰਸੋਈ 'ਚ ਖੜੇ 'ਚ, ਤੇ ਮੇਰੇ ਬਾਪੂ ਨੂੰ ਨਾ ਦੱਸੀ ਚਾਚਾ ਬਣ ਕੇ, ਚੰਗਾ?
ਉਹ ਮੈਨੂੰ ਤਾਂ ਕੀ ਲੋੜ ਆ ਭਾਈ, ਗੱਲ ਕਰ ਗਾਹਾਂ ਵਾਸਤੇ ਹੀ ਹਰਕਤ ਨਾ ਕਰੇ ਬੰਦਾ।
ਨਹੀਂ ਨਹੀਂ, ਗਾਹਾਂ ਵਾਸਤੇ ਨਹੀਂ ਕਰਦੀ।
ਹਾਂ,
ਤੇ ਹੁਣ ਮੈਂ ਨਾ ਇਹ ਤੈਨੂੰ ਦੇਖ ਕੇ ਖੜ ਗਈ, ਮੈਂ ਕਿਹਾ ਚੱਲ
ਇੱਕ ਆਇਆ ਨਾ, ਇਹ ਜਿਹੜੇ ਸੀਰੀ ਸਾਂਝੀ ਹੁੰਦੇ ਨਾ, ਇਹਦਾ ਫਰਿੱਜ ਨੂੰ ਚੁੰਬੜਿਆ ਪਿਆ ਸੀ। ਲੈ ਦੱਸ, ਤੇਰੇ ਘਰੇ ਉੱਥੇ 100 ਚੀਜ਼ ਪਈ ਹੈ, ਘਿਓ ਕੰਦੂ 100 100 ਸਮਾਨ ਪਿਆ ਹੈਗਾ।
ਨਾ ਚੱਲ ਕੋਈ ਨਾ ਚਾਚਾ, ਅੱਗੇ ਤੋਂ ਮੈਂ ਧਿਆਨ ਰੱਖੂੰਗੀ। ਤੇ ਮੈਂ ਹੱਥ ਬੰਨ੍ਹ ਕੇ ਕਹਿਣੀ ਮੇਰੇ ਡੈਡੀ।
ਹਾਂ, ਨਾ ਨਾ ਨਾ, ਹੱਥ ਉਹਨਾਂ ਦੀ ਕੋਈ ਲੋੜ ਨਹੀਂ।
ਹਾਂ ਤੇ ਬਾਪੂ, ਹਾਂ ਮੈਨੂੰ ਤਾਂ ਐਂ ਹੋ ਗਿਆ ਕਿ ਮੈਂ ਕਿਹਾ ਬਾਪੂ ਨੂੰ ਤੂੰ ਨਾ ਦੱਸਿਆ ਉਹ ਚੰਗਾ ਨਾਲ ਨਾਲ ਆਉਣ।
ਮੈਂ ਤਾਂ ਕੀ ਕਹਿਣਾ ਗਾ, ਕੋਈ ਗੱਲ ਨਹੀਂ, ਮੈਂ ਗਾਹਾਂ ਵਾਸਤੇ ਤਾਂ ਉਹਦੀ ਸਿਆਣੀ ਹੋ ਜਾ। ਨਾ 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 ਨਾ, ਮੈਂ ਤਾਂ ਮੈਂ ਆਇਆ ਸੀ ਇੱਧਰੋਂ ਖੇਤੋਂ ਗਿਆ ਸੀ ਮੈਂ ਤਾਂ।
ਹਾਂ ਡਰ ਗਈ ਸੀ ਮੈਂ ਤਾਂ। ਚਲ ਆ ਜਾ ਬਹਿ ਜਾ ਚਾਚਾ, ਚਾਹ ਬਣਾਉਣੀ ਆ।
ਨਾ ਨਾ, ਬਸ ਠੀਕ ਹੈ, ਠੀਕ ਹੈ।
ਕੀ ਹਾਲ ਆ ਬਾਈ?
ਹੋਰ ਕਿਵੇਂ ਤਾਰੀ?
ਠੀਕ ਆ, ਹੋਰ ਕਿਵੇਂ ਆ?
ਵਧੀਆ, ਤੂੰ ਦੱਸ ਕਿਵੇਂ ਆ?
ਕਿੱਧਰ ਚੱਲ ਪਿਆ?
ਡਿਊਟੀ ਤੇ ਜਾਂਦੇ ਸੀ ਬਸ।
ਡਿਊਟੀ ਹੋ ਵੀ ਗਿਆ ਟਾਈਮ?
ਹੋਰ ਅੱਜ ਥੋੜਾ ਲੇਟ ਹੋ ਗਏ।
ਇੰਨਾ ਸੁਨੇਹਾ ਨਾ ਕਿ ਤੂੰ ਯਾਰ।
ਹੋਰ ਮੈਂ ਤਾਂ ਵਗ ਜਾਣਾ 8 ਵਜੇ।
ਅੱਛਾ, ਹੋਰ ਘਰੇ ਕਿਵੇਂ, ਫਸਲ ਫਸਲ ਕਿਵੇਂ ਆ?
ਫਸਲ ਫਸਲ ਠੀਕ ਆ, ਤੂੰ ਦੱਸ ਕਿਵੇਂ ਆ?
ਇਹ ਤੂੰ ਸੀਰੀ ਕਿਹੜਾ ਬੰਦਾ ਰੱਖਿਆ ਇੱਥੇ?
ਠੀਕ ਆ, ਪੁਰਾਣਾ ਗਾ ਬਹੁਤ ਆਪਣਾ ਉਹ ਕੈਲਾ।
ਮੈਂ ਤੈਨੂੰ ਐਂ ਹੀ ਪੁੱਛਦਾ, ਮੈਂ ਉਹਨੂੰ ਦੇਖੀ ਇੱਕ ਹੀ ਤੇਰੀ, ਉਹ ਤਾਂ ਬੰਦਾ ਹੀ ਕਿਸੇ ਕੰਮ ਦਾ ਨਹੀਂ, ਬੜਾ ਘਟੀਆ ਬੰਦਾ ਯਾਰ।
ਨਹੀਂ ਯਾਰ, ਇਹੀ ਜਿਹੀ ਤਾਂ ਕੋਈ ਗੱਲ ਨਹੀਂ ਸੁਣੀ ਮੈਂ ਤਾਂ ਉਹਦੀ।
ਇਹ ਸਾਡੇ ਗੁਆਂਢ 'ਚ ਰਹਿ ਕੇ ਆਇਆ, ਇੱਜ਼ਤ ਪੱਖੋਂ ਬੜਾ ਹੋਣਾ ਬੰਦਾ ਉਹ।
ਅੱਛਾ।
ਹਾਂ,
ਯਾਰ ਮੈਨੂੰ ਵੀ ਸ਼ੱਕ ਜਿਹੀ ਲੱਗਦੀ ਆ ਵੀ।
ਇੱਧਰ ਕੋਲੇ ਜਾਓ ਨਾ, ਮੈਂ ਤੈਨੂੰ ਦੱਸਦਾ, ਉਹ ਆਇਆ ਉਹ ਬੰਦਾ ਨਾ, ਪਹਿਲਾਂ ਹੀ ਮੈਂ ਉੱਥੇ ਤੈਨੂੰ ਸੁਣ ਗਿਆ ਉਹ ਸ਼ਾਇਦ ਵੀ ਉਹ ਬੰਦਾ ਚਾਰ ਪੰਜ ਘਰਾਂ ਦੇ 4-5 ਸਾਲ ਲਾਏ ਨਹੀਂ ਉਹਨੇ, ਉਹਨੇ ਪੰਜ ਘਰ ਬਦਲਤੇ ਉਹਨੇ 2.5 ਸਾਲਾਂ ਦੇ ਵਿੱਚ।
ਹੂੰ।
6 ਮਹੀਨੇ ਤੋਂ ਅਗਲਾ ਹਟਾ ਦਿੰਦਾ, ਅਗਲੇ ਦੇ ਭਾਵੇਂ ਨਾ ਪਾਉਣ ਕੱਖ ਜਾਂਦਾ, ਝਾਕੀ ਕੁੜੀਆਂ ਬੁੜੀਆਂ ਕੰਨੀ ਜਾਂਦਾ ਉਹ ਬੰਦਾ।
ਸਾਡੇ ਹੁਣ ਉਹਨੂੰ ਲਾ ਲਾ ਵੀ ਛੇਵਾਂ ਸਾਲ ਆ, ਛੇਵਾਂ ਸਾਲ ਆ, ਖੇਤ ਮੈਂ ਜਾਵਾਂ ਨਾ ਜਾਵਾਂ, ਰੇਹ ਪਾਵੇ ਨਾ ਪਾਵੇ, ਸਾਰੀ ਜ਼ਿੰਮੇਵਾਰੀ ਉਹਦੀ ਐ ਮੰਨ ਕੇ ਚੱਲ ਤੂੰ।
ਉਹ ਮੈਂ ਰੇਹ ਦੀ ਤਾਂ ਜ਼ਿੰਮੇਵਾਰੀ ਹੈ ਹੀ ਆ, ਕਿਤੇ ਕੰਜਰ ਦੇ ਘਰ ਦੀ ਜ਼ਿੰਮੇਵਾਰੀ ਨਾ ਸਾਂਭੀ ਬੈਠਾ ਹੋਵੇ ਉਹ। ਇਹੋ ਜਿਹਾ ਕੰਜਰ ਬੰਦਾ ਉਹ ਨਹੀਂ ਛੱਡਦਾ, ਉਹ ਤਾਂ ਕਹਿੰਦੇ ਕਹਾਉਂਦੇ ਆ ਜਨਾਨੀਆਂ ਨੂੰ, ਮਤਲਬ ਕਿੰਨੀ ਸਹੀ ਆ ਉਹਨਾਂ ਨੂੰ ਲਿਆ ਦਿੰਦਾ। ਮੈਂ ਕਹਿੰਦਾ ਵੀ ਤੂੰ ਇਹਦਾ ਨਾ ਕਿ ਹੁਣ ਕਰ, ਉਹਦੇ ਘਰੇ ਗੌਰ ਕਰ ਬਾਈ, ਕਦੇ ਨੌਕਰੀ ਨੌਕਰੀ ਤੇ ਤੁਰਿਆ ਫਿਰੇ। ਤੂੰ ਉੱਧਰ ਸਰਵਿਸ ਕਰਦਾ ਫਿਰੇ ਸਰਕਾਰੀ ਖੇਤਰ ਚ, ਘਰੇ ਸਰਵਿਸ ਕਰਦਾ ਫਿਰਦਾ ਰਹੇ। ਤੂੰ ਨਾ ਆਪਦਾ ਘਰੇ ਗੌਰ ਕਰਿਆ ਕਰ ਮਾੜੀ ਮੋਟੀ, ਕੱਲਾ ਨੌਕਰੀ ਨਹੀਂ, ਇੱਜ਼ਤ ਜ਼ਰੂਰੀ ਹੈ। ਹੈ ਨਹੀਂ ਉਹ ਬੰਦਾ ਕਿਸੇ ਕੰਮ ਦਾ, ਠੀਕ ਹੈ? ਤੇ 2.5 ਸਾਲਾਂ 'ਚ ਉਹਨੇ ਪੰਜ ਛੇ ਘਰ ਬਦਲਤੇ। ਜਦੋਂ ਉਧਰੋਂ ਜਾਂ ਕੁਛ ਕਰਕੇ ਜਿਹੜੇ ਪਸ਼ੂ ਨੂੰ ਨਾ ਕਹਿੰਦੇ ਰੱਸਾ ਚੱਬਣ ਦੀ ਆਦਤ ਪੈ ਜੇ, ਉਹ ਸਾਲਾ ਦੰਦੀ ਵੱਢਦਾ ਵੱਢਦਾ ਹੁੰਦਾ।
ਉਹ ਛੱਡਦਾ ਨਹੀਂ ਉਹਦਾ।
ਹੁਣ ਜਦੋਂ ਹੋਰ ਨੀ ਉਹਨੇ ਬਖਸ਼ਿਆ, ਤੇਰੇ ਘਰ ਵਾਲੀ ਨੂੰ ਕੀ ਬਖਸ਼?
ਹੂੰ।
ਤੂੰ ਕਿਹਦਾ ਲੇੜੋ ਲੱਗਦਾ, ਤੂੰ ਕਿਹਦਾ ਮਤਲਬ ਕਹਿੰਦਾ ਵਾ, ਤੂੰ ਕਿਹਦਾ ਸਾਲਾ ਲੱਗਦਾ, ਜਦੋਂ ਹੋਰ ਨੀ ਕਿਸੇ ਨੂੰ ਬਖਸ਼ਿਆ ਨਾ।
ਹੂੰ।
ਬਈ ਆਪਦੀ ਗੌਰ ਕਰ ਇਸ ਚੀਜ਼ ਦੀ। ਮੈਂ ਤਾਂ ਤੈਨੂੰ ਆਪਦਾ ਘਰ ਦਾ ਬੰਦਾ ਕਰਕੇ ਕਹਿ ਤਾ, ਮੇਰਾ ਨਾਂ ਲਈ ਨਾ, ਆਪਦਾ ਵਿੱਚ ਵਿਚਾਲੇ ਪੜਤਾਲ ਕਰ, ਕੈਮਰੇ ਲਾ, ਕੋਈ ਬੰਦਾ ਸੱਦ ਉੱਤੇ, ਤੇ ਵੀ ਇਹ ਨਾ ਹੋਵੇ।
ਉਹ ਆਇਆ ਯਾਰ, ਹੁਣ ਮੈਂ ਵਗ ਜਾਣਾ ਦੇਖ ਡਿਊਟੀ ਤੇ, ਮਗਰੋਂ ਮੇਰਾ ਬਾਪੂ ਘਰੇ ਹੁੰਦਾ ਹੈਂ, ਉਹ ਖੇਤ ਵਗ ਜਾਂਦਾ। ਚੱਲ ਖੇਤੋਂ ਆਉਂਦਾ ਮੇਰਾ ਬਾਪੂ, ਉਦੋਂ ਮਾੜਾ ਮੋਟਾ ਤਾਂ ਤੂੰ ਥਾਣਾ ਕੋਲੇ ਵਗ ਜਾਂਦਾ 10 ਮਿੰਟ।
ਬਸ ਜਦੋਂ ਤਾਂ ਸਾਲ ਕੋਲ ਜਾਂਦਾ, ਉਦੋਂ ਖੇਤੋਂ ਆਉਂਦਾ ਹੁੰਦਾ ਪੱਠੇ ਪਾਉਣ ਦੇ ਬਹਾਨੇ, ਮੈਂ ਦੇਖਿਆ।
ਪੱਠੇ 2 ਵਜੇ।
ਹਾਂ, ਫੇਰ ਪਾ ਕੇ ਜਾਂਦਾ। ਫਿਰ ਕੀ ਪਤਾ ਤੂੰ ਤਾਂ ਨੌਕਰੀ ਤੇ ਵਗ ਜਾਣਾ, ਬੁੜੇ ਨੂੰ ਨੀਂਦ ਦੀਆਂ ਗੋਲੀਆਂ ਪਾ ਦੇਣਾ, ਹੁਣ 4 ਘੰਟੇ ਬੁੜਾ ਸੁੱਤੇ ਪਿਆ ਰਹਿੰਦਾ ਹੋਵੇ। ਇਹ ਤਾਂ ਨਹੀਂ ਤੈਨੂੰ ਪਤਾ ਬੁੜਾ ਸ਼ਰਾਬ ਪੀਂਦਾ।
ਹਾਂ, ਤੀਵੀਆਂ ਭੈਣ ਦੇ ਸੇਰੇ ਨਾਲ ਵਿਆਹੀਆਂ ਹੋਈਆਂ, ਕਿਹੜਾ ਯਕੀਨ ਆ ਤੀਵੀਆਂ ਦਾ ਅੱਜ ਕਿਹੜਾ।
ਵੀ ਬੁੜੀਆਂ ਦਾ ਇਹ ਨਹੀਂ ਪਤਾ ਵੀ 2 ਵਜੇ ਤੇਰੇ ਪਿਓ ਨੂੰ ਪਤਾ, ਤੇਰੇ ਆਉਂਦੇ ਨੂੰ ਸੁਰਤ ਚ ਆਉਂਦਾ, ਤੇਰੇ ਆਉਂਦੇ ਨੂੰ ਤਾਂ ਪੈਗ ਲਾ ਲੈਂਦਾ ਪਿਓ ਹੱਥ ਨੇ, ਤੈਨੂੰ ਨਹੀਂ ਪਤਾ ਲੱਗਿਆ ਦਿਨੇ ਨੇ ਕੀ ਖਾਧਾ ਪੀਤਾ। ਉਹ ਐਂ ਹੁੰਦਾ ਵੀ ਜੇ ਤਾਂ ਤੇਰਾ ਪਿਓ ਆਉਂਦੇ ਨੂੰ ਨਾ ਖਾਂਦਾ ਵੀ ਤੇਰੇ ਪਿਓ ਨੂੰ ਪਤਾ ਲੱਗੇ ਤੇਰੇ ਪਿਓ ਦਾ ਵੀ ਕੁਛ ਖਾਂਦਾ ਪੀਂਦਾ ਨਹੀਂ ਹੈ ਨਾ। ਤੇਰੇ ਆਉਂਦੇ ਨੂੰ ਤਾਂ ਪੈਗ ਲਾ ਲੈਂਦਾ, ਦਿਨੇ ਉਹਨੂੰ ਗੋਲੀਆਂ ਪਾ ਦਿੰਦੇ ਹੋਣਗੇ, ਹੱਥ ਨੇ ਪੈਗ ਦਿੰਦੇ ਹੋਣਗੇ ਤੇਰੇ ਆਉਣ ਤੋਂ ਪਹਿਲਾਂ, ਵੀ ਸ਼ੱਕ ਨਾ ਹੋਵੇ ਉਹਨੂੰ। ਵੀ ਆਪਦਾ ਭਾਈ ਆਪਦੀ ਗੌਰ ਕਰਕੇ ਰੱਖ, ਠੀਕ ਹੈ। ਇੱਕ ਨਾ ਮੈਨੂੰ ਐਂ ਲੱਗਦੀ ਆ ਤੁਹਾਡੀ ਜੋੜੀ ਜੀ ਨਾ ਅਸਲ ਵਿੱਚ ਹੈ ਹੀ ਨਹੀਂ ਗੀ ਤੇਰੇ ਘਰ ਵਾਲੇ ਨਾਲ ਵੀ, ਪਤਾ ਨਹੀਂ ਤਾਂ ਉਹ ਨੀ ਤੈਨੂੰ ਕਰਦੀ।
ਜੋੜੀ ਤਾਂ ਯਾਰ ਹੁਣ ਤੂੰ ਐ ਲਾ ਲਾ, ਮੇਰੇ ਤਾਂ ਉਹ ਪਸੰਦ ਨਹੀਂ ਸੀ।
ਅੱਛਾ।
ਬੁੜਾ ਪੈਸੇ ਦੇ ਲਾਲਚ 'ਚ ਡਿੱਗ ਗਿਆ ਵੀ ਨੋਟ ਬਾਹਲੇ ਮਿਲਣਗੇ, ਸਮਾਨ ਥੱਲਾ ਬਾਹਲਾ ਦੇਤਾ।
ਦਾਜ ਤੇ।
ਦਾਜ ਤੇ।
ਦਾਜ ਤੇ।
ਇੱਕ ਉਹਨੂੰ ਕਹਾ, ਉਹਨਾਂ ਨੇ ਉਦੋਂ ਉਹਨਾਂ ਦੀ ਜ਼ੋਰ ਸੀ ਉਹਨਾਂ ਦਾ ਐਮਐਲਏ ਨਾਲ ਸਿੱਧੀ ਗੱਲਬਾਤ ਸੀ, ਕਹਿੰਦੇ ਤੁਹਾਡੇ ਮੁੰਡੇ ਨੂੰ ਨੌਕਰੀ ਤੇ ਲਵਾ ਦਿਆਂਗੇ।
ਫੇਰ ਤਾਂ ਮੇਰਾ 100% ਸ਼ੱਕ ਸਹੀ ਆ, ਤੇਰੇ ਨਾਲ ਨਹੀਂ ਤੇਰੇ ਘਰ ਵਾਲੀ ਤੈਨੂੰ ਨਹੀਂ ਕਰਦੀ ਪਸੰਦ, ਚਾਹੇ ਤੂੰ ਉਹਨੂੰ ਨਹੀਂ ਕਰਦਾ, ਬਈ ਉਹ ਸੀਰੀ ਨਾਲ ਉਹਦਾ ਹੈਗਾ ਕੋਈ ਨਾ ਕੋਈ ਚੱਕਰ ਹੈਗਾ।
ਤੇ ਮੈਂ ਤਾਂ ਘੱਟ ਵੱਧ ਹੀ ਬੁਲਾਉਣਾ ਚਲਾਉਣਾ ਆ।
ਬਸ ਤੈਨੂੰ ਦੱਸਤਾ, ਮੈਂ ਅੰਦਾਜ਼ਾ ਇੱਥੋਂ ਲਾ ਲਿਆ, ਹੁਣ ਮੇਰੀ ਵੀ ਉਮਰ ਲੰਘ ਗਈ, ਵੀ ਤੈਨੂੰ ਨਹੀਂ ਕਰਦੀ ਉਹ ਪਸੰਦ, ਉਹਦਾ ਸੀਰੀ ਨਾਲ ਚੱਕਰ ਹੈਗਾ, ਵੀ ਤੁਹਾਡਾ ਆਪਸ ਦੀ ਜੋੜ ਨਹੀਂ ਹੈਗਾ, ਕੰਜੋੜ ਆ, ਤੁਹਾਡੀ ਜੋੜੀ ਨਹੀਂ ਹੈਗੀ, ਤੁਹਾਡੀਆਂ ਜੋੜੀਆਂ ਨਹੀਂ, ਨਲਡ ਹੋ ਤੁਸੀਂ ਇੱਕ ਤਰ੍ਹਾਂ ਦੇ, ਨਲਡ ਤੇ ਇੱਕ ਦੂਜੇ ਨਾਲ, ਜਿਵੇਂ ਕਹਿੰਦੇ ਆ ਜੋੜੀਆਂ ਜੱਗ ਤੇ ਥੋੜ੍ਹੀਆਂ, ਨਲਡ ਬਥੇਰੇ, ਤੁਸੀਂ ਤਾਂ ਨਲਡ ਬਣਾਤੇ, ਤੁਹਾਡੀ ਜੋੜੀ ਨਹੀਂ ਬਣੀ।
ਚੱਲ ਮੈਂ ਕਰੂੰਗਾ ਗੌਰ।
ਕਰ ਲਈ ਚੰਗਾ, ਮੇਰੀ ਗੱਲ ਦੀ ਗੌਰ ਕਰੀਂ।
ਗੌਰ ਕਰੂੰਗਾ ਮੈਂ।
ਘਰ ਦਾ ਬੰਦਾ ਕਰਕੇ ਦੱਸਿਆ, ਗਾਹਾਂ ਨਾ ਗੱਲ ਕਰੀਂ, ਮੈਂ ਵੀ ਨਹੀਂ ਕਰਦਾ ਕਿਸੇ।
ਨਾ ਨਾ, ਗਾਹਾਂ ਤਾਂ ਕਾਹਦੀ ਗੱਲ ਕਰਨੀ ਆ।
ਇੱਜ਼ਤ ਆਪਦੀ ਕਰ, ਆਪਦੀ ਗੌਰ ਕਰ।
ਨਾ ਨਾ, ਫੇਰ ਆਪਾਂ ਦੇ ਘਰੇ ਰਹਿ ਕੇ ਦੇਖ ਲਾਂਗੇ 2 ਦਿਨ, ਪਤਾ ਲੱਗ ਜੂ ਆਪਾਂ ਨੂੰ।
ਘਰੇ ਨਹੀਂ, ਘਰੇ ਰਹਿ ਕੇ ਤਾਂ ਫਿਰ ਤੇਰਾ ਹੋ ਜੂ, ਚੋਰੀਆਂ ਸ਼ਪੂਰੀਆਂ ਬੰਦਾ ਸੱਦ ਕੋਈ ਹੋਰ।
ਕੈਮਰਾ ਹੀ ਲਾ ਦਾਂਗੇ ਆਪਾਂ।
ਹਾਂ, ਕੈਮਰਾ ਲਾ ਕੇ।
ਕੈਮਰਾ ਲਾ ਦਾਂਗੇ।
ਕੈਮਰਾ ਲਾ, ਕੈਮਰਾ ਲਾ। ਯਾਰ ਗੱਲ ਇਹਦੀ ਵੀ ਸੱਚੀ ਹੈ, ਫਿਰ ਸਿਰ ਨਲਡ ਕਰਿਆ ਪਿਆ ਨਾ। ਫਿਰ ਇਹ ਜਦੋਂ ਧੱਕੇ ਖਾਂਦਾ ਫਿਰਦਾ ਵੀ ਅਗਲੀ ਨੇ ਤਾਂ ਖਾਣੇ ਹੀ ਖਾਣੇ ਆ, ਅਗਲੀ ਦੇ ਕੀ ਸਾਰੇ, ਅਗਲੀ ਨੇ ਵੀ ਆਪਦੇ ਜਵਾਕ ਪਾਲਣੇ ਆ, ਉਹਦੀ ਵੀ ਉਮਰ ਹੈ, ਇਹਦੀ ਉਮਰ ਹੈ। ਇਹ ਜਦੋਂ ਹੁਣ ਬਾਹਰ ਉੱਧਰ ਤੁਰਿਆ ਫਿਰਦਾ, ਘਰੇ ਤਾਂ ਕਹਿੰਦਾ ਮੈਂ ਕੰਮ ਤੇ ਜਾਂਦਾ, ਫਿਰਦਾ ਹੁੰਦਾ ਹੋਟਲਾਂ 'ਚ, ਬਈ ਇਹ ਹੋਟਲਾਂ 'ਚ ਫਿਰਦਾ, ਉਹ ਆਵਦੇ ਘਰੇ ਰੰਗ ਰਲੀਆਂ ਮਨਾਉਂਦੀ ਆ, ਮਨਾਊ ਬਾਈ ਅਗਲੀ ਤਾਂ, ਜਦੋਂ ਅਗਲਾ ਇਹੀ ਗਲਤ ਹੈ, ਬੰਦੇ ਹੀ ਗਲਤ ਹੈ ਬਈ, ਅਗਲੀ ਨੇ ਵੀ ਟਾਈਮ ਪਾਸ ਕਰਨਾ ਹੀ ਹੈ। ਚਲ ਆਪਾਂ ਤਾਂ ਕੀ ਲੈਣਾ, ਆਪਾਂ ਇਹਦੇ ਕਿਹੜਾ ਕੰਨ ਵਿੱਚ ਦੀ ਕੱਢਤੀ। ਚੰਗਾ ਹੋਇਆ, ਸਮਝ ਜੂ, ਸੁਧਰ ਜੂਗਾ, ਨਾ ਸੁਧਰੂ ਬਈ ਆਪੇ ਜੋ ਕਰਨਗੇ ਸੋ ਭਰਨਗੇ, ਆਪਾਂ ਕਿਉਂ ਉਦਾਸ ਹੋਈਏ? ਇਹ ਕਰਦਾ ਫਿਰ ਆਪੇ ਹੀ ਭਰੂਗਾ, ਨਾਲੇ ਪਰਿਵਾਰ ਕੰਨੀਓਂ ਭਰੂਗਾ, ਨਾਲੇ ਉੱਧਰੋਂ ਭਰੂ, ਦੋਨਾਂ ਪਾਸੇ ਛਿੱਤਰ ਪਿਆ ਕਰਨਗੇ ਤੇ ਵਧੀਆ ਰਹੇ ਜੇ ਇਹ ਵੀ ਬੰਦਾ ਬਣ ਜੇ, ਆਪਦਾ ਘਰ ਸੁਧਾਰ ਲੈ, ਨਾਲੇ ਸੀਰੀ ਜੇ ਨੂੰ ਹਟਾ ਦੇ, ਨਹੀਂ ਤਾਂ ਫਿਰ ਜੋ ਕੁਛ ਲੋਕਾਂ ਦਾ ਹੋਈ ਜਾਂਦਾ ਉਹੀ ਇਹਦੇ ਨਾਲ ਹੋਈ ਜਾਊ, ਵੀ ਆਪਾਂ ਕੀ ਲੈਣਾ।
ਆ ਗਏ ਬਾਪੂ ਤੂੰ?
ਮੈਂ ਤਾਂ ਆ ਗਿਆ, ਤੂੰ ਕਿੱਧਰ ਗਿਆ ਸੀਗਾ ਓਏ?
ਮੈਂ ਤਾਂ ਪਾਰਟੀ ਸੀਗੀ ਆਪਣੇ ਮੁਲਾਜ਼ਮ ਹੋਇਆ ਸੀ, ਰਿਟਾਇਰ ਹੋਇਆ ਸੀ, ਉਹਦੀ ਪਾਰਟੀ ਸੀ।
ਤੜਕੀ ਪਾਰਟੀ ਫਿਰ 12 ਵਜੇ ਨੂੰ ਨਿਬੜ ਵੀ ਗਿਆ ਸਾਰਾ।
ਉਹ ਕੱਲ ਗਿਆ ਸੀਗਾ ਮੈਂ ਤਾਂ ਪਾਰਟੀ ਤੇ, ਮੁੜੇ ਹੀ ਨਹੀਂ, ਮੈਂ ਤਾਂ ਅੱਜ ਆਇਆਗਾ, ਅੱਜ ਆਇਆ।
ਕੱਲ ਦਾ ਮੁੜਿਆ ਹੀ ਨਹੀਂਗਾ। ਹੈਂ,
ਹੋਰ
ਭੁੱਖਾ ਬਣਿਆ ਪਾਰਟੀ ਦਾ। ਫਿਰ ਘਰੇ ਮੈਂ ਤਾਂ ਤੇਰੇ ਭਰੋਸੇ ਪਤੰਦਰਾ ਰਿਸ਼ਤੇਦਾਰੀ ਚ ਗਿਆ ਸੀ, ਮੈਂ ਤਾਂ ਆਪ ਹੁਣ ਆਇਆਗਾ।
ਮੈਂ ਤੇਰੇ ਭਰੋਸੇ ਰਹਿ ਗਿਆ, ਮੈਂ ਕਿਹਾ ਬਾਪੂ ਹੱਥ ਨੂੰ ਮੁੜ ਕੇ
ਤੇ ਤੈਨੂੰ ਨਹੀਂ ਪਤਾ ਹੈਗਾ ਵੀ ਰੋਜ਼ ਘਰੇ ਵੜਨਾ ਹੁੰਦਾ, ਦੱਸਣਾ ਨਹੀਂ ਸੀਗਾ ਤੈਂ ਵੀ ਭਈ ਮੈਨੂੰ ਰਾਤ ਲੱਗੂਗੀ।
ਮੈਨੂੰ ਤਾਂ ਐਂ ਤੂੰ ਮੁੜ ਕੇ ਆਵੇਂਗਾ ਹੱਥਾਂ ਨੂੰ।
ਲੈ ਹੱਦ ਹੋ ਗਈ ਤੇਰੇ ਵਾਲੀ ਜਮੀ ਯਾਰ।
ਉੱਥੇ ਯਾਰ ਬਾਪੂ ਸਮਾਨ ਸੱਲਾ ਸੀ ਬਾਹਲਾ ਭੈਣ ਦੇ ਦਾ, ਕਿਧਰੇ ਮੁਰਗਾ, ਕਿਧਰੇ ਮੱਛੀ, ਕਿਧਰੇ ਅੰਗਰੇਜ਼ੀ, ਕਿਧਰੇ ਦੇਸੀ।
ਡਿੱਗ ਪਈ ਜੀਭ ਬਸ ਫਿਰ ਲਾਲ ਡਿੱਗ ਪਈ ਤੇਰੀ।
ਭੈਣ ਦੇ ਉਹਨਾਂ ਉਹ
ਘਰ ਦੀ ਨਹੀਂ ਹੈਗੀ ਤੈਨੂੰ, ਜੀਭ ਦੀ ਹੋ ਗਈ ਕੱਲੀ, ਸਵਾਦ ਦੀ ਹੋ ਗਈ।
ਸਵਾਦ ਕੀ ਬਾਹਲੀ ਪੀਦੀ ਭੈਣ, ਉੱਠਿਆ ਨਹੀਂ ਗਿਆ ਫਿਰ ਉੱਥੇ ਪੈ ਗਏ, ਫਿਰ ਉੱਥੇ ਤੜਕੀ ਫੇਰ ਉਹਨਾਂ ਨੇ ਚਲਾ ਲਿਆ ਪ੍ਰੋਗਰਾਮ
ਹਾਂ ਪੈ ਗਏ ਨਾਲੇ ਹੋਰ। ਘਰੇ ਕੌਣ ਪਿਆ ਸੀ ਓਏ? ਕਹਿਤਾ ਸੀ ਕਿਸੇ ਨੂੰ ਫੋਨ ਲਾ ਕੇ?
ਘਰੇ। ਮੈਂ ਤਾਈ ਨੂੰ ਆਖਿਆ ਜੀ, ਮੈਂ ਤਾਈ ਨੂੰ ਪਾ ਲਈ ਕਰ ਪੈ ਗਈ ਹੂੰ ਤਾਈ ਕਹਿੰਦੀ ਸੀ।
ਪੈ ਗਈ ਸੀਗੀ। ਅੱਛਾ ਤੈਨੂੰ ਉਹ ਵੀ ਨਹੀਂ ਪਤਾ ਵੀ ਪਈ ਐ ਕਿ ਨਾ ਪਈ ਐ।
ਉਹ ਕਹਿਤਾ ਸੀ ਮੈਨੂੰ ਤਾਈ ਨੇ।
ਘਰ ਦੀ ਜ਼ਮੀਨ ਹੀ ਸਾਲਿਆ ਤੂੰ ਗੌਰ ਜੀ ਰੱਖਦਾ ਹਨਾ,
ਓਏ ਗੌਰ ਤਾਂ ਰੱਖਦਾ ਹੁਣ, ਮੈਨੂੰ ਤਾਂ ਐਂ ਤੂੰ ਆ ਜਾਏਗਾ ਹੱਥ ਨੂੰ ਮੁੜ ਕੇ, ਅੱਗੇ ਕਦੇ ਰਿਹਾ ਨਹੀਂ।
ਰਿਹਾ ਨੀ ਨਾਲੇ ਹੋਰ। ਤੇਰਾ ਤੀਜੇ ਕੁ ਦਿਨ ਪਾਰਟੀ ਦਾ ਬਣ ਜਾਂਦਾ। ਇੰਨੇ ਕਿੰਨੇ ਕਿੱਲੇ ਟਾਇਰ ਹੋ ਗਏ ਤੇਰੇ ਅਫਸਰ?
ਓਏ ਬਾਲੇ ਹੋਈ ਜਾਂਦੇ ਨੇ ਹੁਣ, ਮੈਨੂੰ ਤਾਂ ਆ ਵੱਡੇ ਉਹ ਬਣ ਜਾਂਗੇ, ਜੇ ਰਿਟਾਇਰ ਹੋਣਗੇ ਫੇਰ ਹੀ ਸਾਨੂੰ ਗਾਹਾਂ ਵਧਾਉਣਗੇ।
ਲੱਗਦਾ ਨਹੀਂ ਘਰ ਸਾਂਭਲਾ ਤੂੰ, ਭੁੱਖਾ ਬਣਿਆ ਪਾਰਟੀਆਂ ਦਾ।
ਤੈਨੂੰ ਲੈ ਚੱਲਿਆ ਕਰੂੰ ਫਿਰ,
ਬਸ ਰਹਿਣ ਦੇ,
ਕਾਰਡ ਤੈਨੂੰ ਦੇ ਦਿਆ ਕਰੂੰ ਮੇਰੀ ਥਾਂ, ਤੂੰ ਵਗ ਜਾ ਕਰੀ।
ਆਉਂਦੇ ਆ ਤੈਨੂੰ ਵੱਡੇ ਨੂੰ ਕਾਰਡ। ਘਰੇ ਨਹੀਂ ਵੜਦਾ ਵਾਸਤਾ ਨਹੀਂ, ਖੇਤ ਗੇੜਾ ਮਾਰੇ ਆ
ਖੇਤ ਜਦ ਨਾ ਆ ਜੇ
ਕੀ ਲੋੜ ਹੈ
ਹੁਣ ਜਾਂਦਾ ਫਿਰ, ਹੁਣ ਤਾਂ ਆਇਆ ਹਜੇ ਤੂੰ ਘਰੇ ਆਇਆ ਨਾ, ਤੂੰ ਨੀ ਖਾਣ ਨੂੰ ਪੈਣਾਗਾ
ਹੁਣ ਤਾਂ ਆਇਆ ਨਾਲੇ ਹੋਰ। ਖਾਣ ਨੂੰ ਫਿਰ ਹੁਣੀ ਤਾਂ ਆਇਆਗਾ ਮੈਂ, ਕੰਮ ਨਹੀਂ ਕਰਦਾ ਵਾਸਤਾ ਨਹੀਂ ਤੂੰ।
ਫਿਰ ਤੂੰ ਮਾਰਿਆ ਉਹਦਾ ਗੇੜਾ, ਤੈਨੂੰ ਕੀ ਹੁੰਦਾ ਸੀ?
ਓਏ ਜਾਨਾ ਚਾਹ ਪੀ ਕੇ, ਜੇ ਚਾਹ ਫੜਾਊਗੀ ਉਹ ਬਣਾਉਂਦੀ ਆ ਹਲੇ।
ਪਰ ਚਾਹ ਮੈਂ ਪੀ ਕੇ ਵਗ ਜੂ ਘੁੱਟ।
ਗੇੜਾ ਗੂੜਾ ਮਾਰ ਲੈ। ਨਾਲੇ ਸੀਰੀ ਨੂੰ ਕਿਹਾ ਸੀਗਾ ਕੋਈ ਘਰੇ ਘਰੇ ਜਾ ਕੇ ਉਹਦਾ ਪਤਾ ਸਤਾ ਲਿਆ ਵੀ ਕੀ ਗੱਲਬਾਤ, ਨਾਲੇ ਪੈਸੇ ਲੈ ਜਾਂਦਾ ਫੜ ਕੇ, ਨਾਲੇ ਆਉਂਦਾ ਨਹੀਂ ਹੈਗਾ।
ਪੈਸੇ ਤਾਂ ਉਹ ਕਹਿੰਦਾ ਸੀ ਮੈਂ ਸਮਾਨ ਸੌਦਾ ਸੁੌਦਾ ਜਿਹਾ ਲਿਆਉਣਾ ਕਹਿੰਦਾ ਘਰ ਦਾ,
ਸੌਦਾ ਤਾਂ ਲਿਆ ਬੇ, ਫਿਰ ਬੰਦਾ ਆਵੇ ਤਾਂ ਸਹੀ, ਦੱਸੇ ਤਾਂ ਸਹੀ। ਕੱਲ ਮੈਂ ਕਹਿ ਕੇ ਗਿਆ ਖੇਤ ਵਗ ਜਾ, ਤੇ ਮੇਰਾ ਨਾ ਖੇਤ ਗਿਆ ਨਾ ਇੱਥੇ, ਪਤਾ ਹੀ ਨਹੀਂ ਕਿੱਥੇ ਰਿਹਾ, ਨਾ ਦੱਸਿਆ ਕੁਛ।
ਖੇਤ ਗਿਆ ਹੀ ਨਹੀਂ।
ਕੀ ਪਤਾ ਕਿੱਥੇ ਸੀਗਾ, ਉਵੇਂ ਚੁੱਕਰੀ ਖੜਾ ਪਾਣੀ। ਮੈਨੂੰ ਤਾਂ ਫੋਨ ਲਾ ਕੇ ਦੱਸਿਆਗਾ ਉਹਨੇ ਦੀਨੇ ਨੇ।
ਫਿਰ ਘਰੇ ਪੁੱਛਣਾ ਸੀਗਾ ਜਵਾਕਾਂ ਨੂੰ ਵੀ ਕਿੱਧਰ ਗਿਆ।
ਪੁੱਛਦਾਂਗਾ ਹਲੇ, ਮੇਰੀ ਗੱਲ ਤਾਂ ਹੋਈ ਨਹੀਂ, ਆਇਆ ਤਾਂ ਹਲੇ ਹੁਣੀ ਆਗਾ। ਤੂੰ ਪੁੱਛ ਲੈ।
ਮੈਂ ਹੀ ਪੁੱਛੂਗਾ ਪਹਿਲਾਂ, ਤੂੰ ਪੁੱਛ ਲਈ।
ਪੁੱਛ ਲਈ ਨਾਲੇ ਹੋਰ। ਚੱਲ ਚੰਗਾ
ਪਾਇਆ ਚੰਗਾ ਭੂਆ ਦੁਖਦਾ ਹੋਊ ਤੇਰਾ ਕੰਮ ਬਾਹਲਾ ਕਰਦਾ ਨਾ।
ਚੰਗਾ ਚੰਗਾ, ਕੋਈ ਨਾ। ਉਹ ਮੈਂ ਤਾਂ ਕਰ ਲਿਆ ਜਿਹੜਾ ਕੰਮ ਕਰਨਾ ਸੀ, ਤੂੰ ਕਰ ਲੈ, ਤੇਰੀ ਉਮਰ ਹੈ।
ਆਥਣੇ ਆਥਣੇ ਆ ਫੀਮ ਖਾਂਦਾ ਜਿਹੜੀ ਇੰਨੀ ਭੈਣ ਦੇ ਖਸਮ ਦੀ, ਖੇਤ ਤੜਕੇ ਬਹਿ ਜਾ ਕਰ ਜਾ ਕੇ, ਮੁੱਛਾਂ ਨੂੰ ਵੱਟ ਦੇਣ ਲੱਗ ਜਾ ਕਰ।
ਕੋਈ ਨੀ।
ਜੇ ਮੈਂ ਖੇਤ ਵਗ ਗਿਆ ਫਿਰ ਬਸ ਫਿਰ ਜੰਮੀ ਪੱਟਿਆ ਜਾਏਗਾ। ਘਰ ਦਾ ਤਾਂ ਤੈਨੂੰ ਹੈ ਹੀ ਨਹੀਂਗਾ।
ਫਿਰ ਘਰੇ ਦੇਖਣ ਨੂੰ ਘਰੇ ਹੀ ਰਹਿ ਪਿਆ ਯਾਰ, ਰਿਸ਼ਤੇਦਾਰੀ ਦੱਸ ਕੀ ਤੇਰਾ ਧਰਿਆ ਪਿਆ ਸੀ ਉੱਥੇ ਰਾਤ ਲਈ?
ਘਰੇ ਤਾਂ ਹੈਗੇ ਆਗਾ ਮੈਂ। ਦੋ 2 ਮਹੀਨਿਆਂ ਬਾਅਦ ਕੱਲ ਵਗ ਗਿਆ, ਫਿਰ ਕੀ ਲੋੜ ਆ ਗਿਆ? ਮੈਂ ਭੈਣ ਕਾਇਦਾ ਗੁਲਾਮ ਕੀਤਾ ਹੋਇਆਗਾ ਓਏ।
ਗੁਲਾਮ ਕੀਤਾ ਘਰ, ਫਿਰ ਤੂੰ ਘਰ ਦੀ ਸੋਚ ਕਰ ਕਿਆ ਕਰ ਮਾੜੀ ਮੋਟੀ।
ਜੇ ਸੋਚਾ ਫੇਰ ਹੀ ਤੈਨੂੰ ਮਾਰ ਦਾਂਗਾ, ਫੇਰ ਹੀ ਮਾਰ ਕਹਿਣਾਗਾ ਤੈਨੂੰ ਮੈਂ ਵੀ ਭਾਈ ਘਰ ਗੌਰ ਰੱਖ, ਗੌਰ ਰੱਖ।
ਤੇ ਉਹ ਸਮਾਨ ਕਿੰਨਾ ਕਰਾ ਕੇ ਤੇਰਾ ਮੰਗਾ ਕੇ ਦੇਵਾਂ?
ਮੰਗਵਾ ਦੇ ਫਿਰ, ਚੱਲ ਉਹ ਤਾਂ ਮੁੱਕੀ ਜਾਊ।
ਥੋੜਾ ਹੀ ਰਹਿ ਗਿਆ ਉਹ ਮਨਾ ਲੱਗਦਾ ਲੜਾਈ ਕਰ ਦਾਂਗਾ।
ਹਾਂ। ਕੋਈ ਗੱਲ ਨਹੀਂ। ਚੰਗਾ।
ਉਹ ਹੀ ਲੜਦਾ ਹੁੰਦਾ ਜਦੋਂ ਤੇਰੇ ਕੋਲ ਸਮਾਨ ਦਾ ਮੁੱਕਿਆ ਪਿਆ ਉਹ।
ਚੰਗਾ ਚੰਗਾ।
ਚੰਗਾ, ਚਾਹ ਪੀ ਲੈ ਹੁਣ।
ਕੋਈ ਨਹੀਂ, ਪੀਣਾਗਾ।
ਕੰਡੇ ਜਿਹੇ ਵਾਲੀ।
ਕੋਈ ਨਾ। ਜ਼ਮੀਨ ਹੀ ਸੱਜਰਾ ਲੈ ਗੌਰ ਕਰਦਾ ਲੈ, ਕਹਿੰਦਾ ਰਾਤ ਮੈਂ ਰਹਿ ਪਿਆ ਲੈ, ਤਾਈ ਨੂੰ ਕਹਿਤਾ ਸੀ। ਯਾਰ ਤਾਈ ਪਈ ਹੁੰਦੀ ਫਿਰ ਮੈਨੂੰ ਕੋਈ ਬਿੜਕ ਲੱਗਦੀ ਯਾਰ। ਨਾ ਮੈਨੂੰ ਉਹਨੇ ਦੱਸਿਆ ਕੁਛ ਸੱਜਰੇ ਨੇ, ਬਸ ਕੀ ਨੇ। ਉਹ ਵੀ ਤਾਂ ਕਹਿੰਦਾ ਵੀ ਐਂ ਕਰਕੇ ਐਂ ਗੱਲ ਐ। ਕੁੜੀ ਨੂੰ ਪੁੱਛਾਂ ਵੀ ਕੌਣ ਪਿਆ ਸੀ ਭਾਈ ਤੇਰੇ ਕੋਲੇ, ਕੀ ਗੱਲਬਾਤ ਐ।